ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਬਾਈ ਜੀ, ਅੱਜ ਆਪਾਂ ਕਬੂਤਰੀਆਂ ਬਾਹਰ ਕੱਢਣੀਆਂ ਸੀ ਉਡਾਉਣ ਵਾਸਤੇ ਆਪਣੇ ਕਬੂਤਰੀਆਂ ਵਾਲੀ ਸਾਈਡੋਂ, ਠੀਕ ਹੈ, ਵੱਡੀਆਂ ਕਬੂਤਰੀਆਂ। ਉਹਨਾਂ ਦੇ ਵਿੱਚੋਂ ਆਪਾਂ ਚਾਰ ਪੰਜ ਕਬੂਤਰੀਆਂ ਕੱਢਾਂਗੇ ਉਡਾਉਣ ਵਾਸਤੇ। ਉਹ ਆਪਾਂ ਸ਼ਿਫਟ ਕਰਾਂਗੇ ਆਪਣੇ ਵਿਚਾਲੜੇ ਖੁੱਡੇ ਦੇ ਵਿੱਚ, ਠੀਕ ਹੈ, ਆਪਣੇ ਇੱਧਰ, ਕਿਉਂਕਿ ਆਪਣਾ ਦੋਸਤ ਆਇਆ ਸੀਗਾ ਪਰਸੋਂ, ਉਹਨੂੰ ਆਪਾਂ ਸੱਤ ਕੁ ਬੱਚੇ ਦਿੱਤੇ ਸੀ ਉਡਾਉਣ ਵਾਸਤੇ, ਤੇ ਆਪਣੇ ਕੋਲੇ ਆਹੀ ਰਹਿ ਗਏ ਆ, ਸੱਤ ਕੁ ਆਹ ਰਹਿ ਗਏ ਆ, ਚਾਰ ਪੰਜ ਕਬੂਤਰ ਰਹਿ ਗਏ ਆ, ਠੀਕ ਹੈ। ਤੇ ਫਿਰ ਉਹ ਵੀ ਬਾਹਲੀ ਜਿੱਦ ਕਰਨ ਲੱਗ ਗਿਆ ਸੀ ਯਾਰ, ਉਹਨੂੰ ਵੀ ਫਿਰ ਦਿੱਤੇ ਹਨਾ। ਤੇ ਬਾਕੀ ਮੈਂ ਵੀਡੀਓ ਨਹੀਂ ਬਣਾਈ ਸੀ ਯਾਰ, ਕਿਉਂਕਿ ਇੱਕ ਮੈਂ ਗਿਆ ਸੀ ਫਰੀਦਕੋਟ ਹਨਾ, ਫਰੀਦਕੋਟ ਉਧਰੋਂ ਲੇਟ ਆਏ ਫਿਰ, ਤੇ ਮੈਂ ਫਿਰ ਉਵੇਂ ਹੀ ਚੁਕਾ ਤੇ ਯਾਰ, ਫੋਨ ਆਪਣਾ ਲੋ ਹੋ ਗਿਆ ਸੀਗਾ। ਮੈਂ ਚੱਲ ਤੂੰ ਲੈ ਜਾ, ਕੋਈ ਨਹੀਂ। ਕਹਿੰਦਾ ਮੈਂ 10 ਕੁ ਦਿਨ ਰੱਖਣੇ, ਮੈਂ ਭਲਾ ਤੂੰ ਮਹੀਨਾ ਰੱਖ, ਭਲਾ ਜਦੋਂ ਮਰਜ਼ੀ ਰੱਖ। ਮੈਂ ਕਿਹਾ ਹੁਣ ਤੈਨੂੰ ਫੜਾ ਤੇ ਮੈਂ, ਠੀਕ ਹੈ, ਹੁਣ ਇਹ ਤੇਰੀ ਸਿਰਦਰਦੀ ਆ, ਭਲਾ ਵੇਚਣੇ ਵੇਚ ਦੀਂ, ਜੋ ਕਰਨਾ ਵੇਚ ਦੀਂ, ਮੈਂ ਤਾਂ ਆਪਦੇ ਵੱਲੋਂ ਦੇ ਤੇ ਤੈਨੂੰ ਹਨਾ। ਬਾਕੀ ਹੁਣ ਦੇਖਦੇ ਆ ਕੀ ਬਣਦਾ ਕੀ ਨਹੀਂ ਬਣਦਾ। ਤੇ ਬਾਕੀ ਇੱਧਰੋਂ ਆਪਾਂ ਕਬੂਤਰੀਆਂ ਕੱਢਣੀਆਂ ਜਿਹੜੀਆਂ, ਉਹ ਤੁਹਾਨੂੰ ਮੈਂ ਦੱਸ ਦਿੰਨਾ। ਇੱਧਰੋਂ ਚਾਰ ਪੰਜ ਆਪਾਂ ਕਬੂਤਰੀਆਂ ਉਡਾਉਣ ਵਾਸਤੇ ਕੱਢਣੀਆਂ ਵਾ। ਦੇਖਦੇ ਆ ਹੁਣ ਕਿਹੜੀਆਂ ਕੱਢੀਏ ਕਿਹੜੀਆਂ ਨਾ ਕੱਢੀਏ। ਬਾਕੀ ਉਹ ਮੁੰਡਾ ਆਉਂਦਾ ਵਾ ਤੇ ਕੈਮਰਾ ਫੜੂਗਾ, ਤੇ ਫਿਰ ਆਪਾਂ ਨਾਲੇ ਕਬੂਤਰੀਆਂ ਦਾ ਸ਼ੌਂਕ ਵੀ ਕਰਾਵਾਂਗੇ ਫੜ ਕੇ ਫੜ, ਜਿਹੜੀਆਂ ਜਿਹੜੀਆਂ ਆਪਾਂ ਕੱਢਾਂਗੇ, ਠੀਕ ਹੈ। ਤੇ ਬਾਕੀ ਅੱਜ ਮੌਸਮ ਖਰਾਬ ਹੋਇਆ ਪਿਆ, ਨਹੀਂ ਤੇ ਅੱਜ ਆਪਾਂ ਕਬੂਤਰ ਵੀ ਉਡਾਉਣੇ ਸੀਗੇ। ਹਨੇਰੀ ਚੱਲੀ ਜਾਂਦੀ ਆ, ਕਿਉਂਕਿ ਕਬੂਤਰ ਆਪਾਂ ਇੱਧਰੋਂ ਕਬੂਤਰ ਨਵੇਂ ਕੱਢਣੇ ਆ, ਉਹ ਥੋੜਾ ਜਿਹਾ ਨਾ ਭੱਜ ਭੁੱਜ ਨਾ ਜਾਣ, ਹੋਰ ਨਹੀਂ ਕੋਈ ਚੱਕਰ। ਬਾਕੀ ਤਾਂ ਆਪਣਾ ਇੱਧਰਲੇ ਕਬੂਤਰ ਉੱਡਦੇ ਹੀ ਆਪਣੇ। ਤੇ ਬਾਕੀ ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ, ਤੇ ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ, ਠੀਕ ਹੈ। ਤੇ ਫਿਰ ਆਉਣ ਦਿਓ, ਸ਼ੋਰ ਨੂੰ ਆ ਜਾਣ ਦਿਓ, ਫਿਰ ਆਪਾਂ ਦਿਖਾਉਣੇ ਇੱਕ ਇੱਕ ਫੜ ਕੇ ਜਿਹੜੇ ਜਿਹੜੇ ਆਪਾਂ ਬਾਹਰ ਕੱਢਣੇ ਆ, ਠੀਕ ਹੈ। ਇਹਨੂੰ ਨਾ ਆਪਾਂ ਵਿਚਾਲੜੇ ਖੁੱਡੇ ਦੇ ਵਿੱਚ ਸ਼ਿਫਟ ਕਰ ਦਾਂਗੇ ਆਹ ਕਬੂਤਰੀਆਂ ਨੂੰ, ਠੀਕ ਹੈ। ਤੇ ਲਓ ਬਾਈ ਜੀ, ਹੁਣ ਆਪਾਂ ਕਬੂਤਰੀਆਂ ਕੱਢਣੀਆਂ ਸਟਾਰਟ ਕਰਤੀਆਂ। ਪਹਿਲੀ ਤਾਂ ਆਪਣੀ ਆ ਕਾਲੀ ਚੀਨੀ ਚੌਂਸਰੀ, ਇਹ ਕਬੂਤਰੀ ਵੀ ਉਡਾਉਣ ਵਾਸਤੇ ਕੱਢਾਂਗੇ, ਠੀਕ ਹੈ। ਆਪਾਂ ਇਹਦੇ ਠੱਲ ਪਾਈਏ ਇੱਧਰ ਵੀ, 8 ਨੰਬਰ ਠੱਲ। ਤੇ ਪਹਿਲਾਂ ਇਹਨੂੰ ਛੱਡ ਦਈਏ ਖੁੱਡੇ ਦੇ ਵਿੱਚ। ਤੇ ਇੱਧਰੋਂ ਇੱਥੇ ਲਾਲ ਚੀਨੀ ਪਈ ਹੋਣੀ ਆ, ਉਹ ਵੀ ਲੱਭੀ ਕੱਢ ਲਾ। ਲਾਲ ਚੀਨੀ ਹੋਣੀ ਆ। ਹਾਂ, ਇੱਕ ਆ, ਉਰਾਂ ਲਿਆ। ਇੱਕ ਆ, ਠੀਕ ਹੈ, ਲਾਲ ਚੀਨੀ ਕਬੂਤਰੀ। ਇਹ ਵੀ ਹੁਣ ਛਤਰੀਆਂ ਤੇ ਬੰਨ੍ਹੀ ਜਾਂਦੇ ਆ, ਠੀਕ ਹੈ। ਬਸ ਹੁਣ ਉਡਾਉਣ ਦੀ ਹੀ ਆ ਕੱਲੀ ਆਪਣੀ। ਮਾੜੇ ਮਾੜੇ ਡੱਕੇ ਦੇ ਪੈਰ ਤੇ ਆਈ ਜਾਂਦੇ ਇੱਧਰ ਵੀ ਸਾਈਡ। ਤੇ ਬਾਕੀ ਇਹਦੀ ਅੱਖ ਦਾ ਦੇਖ ਲਓ, ਪੂਰੀ ਨੋਕ ਦੀ ਆ। ਦੋ ਹੋ ਗਏ। ਤੇ ਤੀਜੀ ਕਬੂਤਰੀ ਆਪਣੀ ਆ ਕਾਲੀ ਚੀਨੀ ਮੌਜੀ। ਪਹਿਲੇ ਤੇ ਮੌਜ ਦਿਖਾ ਦਈਏ ਪੈਰਾਂ ਤੇ, ਠੀਕ ਹੈ।
ਇਹ ਵੀ ਆ ਮਤਲਬ ਚਾਰ ਚਾਰ ਇਹਦੇ ਖੰਭ ਰਹਿੰਦੇ ਸੀਗੇ, ਇੱਕ ਇੱਕ ਰਹਿ ਗਿਆ। ਇਹ ਵੀ ਜਿੰਨੇ ਵੀ ਆਪਣੇ ਕਬੂਤਰ ਇੱਧਰ ਛੱਡੇ ਜਾਂਦੇ ਕਬੂਤਰੀਆਂ, ਹੁਣ ਇਹ ਛਤਰੀਆਂ ਤੇ ਬੰਨੀ ਜਾਂਦੇ ਆ ਹੌਲੀ ਹੌਲੀ, ਤੇ ਹੌਲੀ ਹੌਲੀ ਬਾਹਰ ਕੱਢਾਂਗੇ ਇਹਨਾਂ ਨੂੰ ਤੇ ਦੇਖਦੇ ਆ ਕੀ ਰਿਸਪੌਂਸ ਦਿੰਦੀਆਂ ਆਪਾਂ ਨੂੰ, ਕਿਉਂਕਿ ਬੱਚੇ ਆਪਣੇ ਕੋਲੇ ਥੋੜੇ ਰਹਿ ਗਏ ਸੀ। ਮੈਂ ਕਿਹਾ ਚੱਲ ਉਡਾਉਣ ਵਾਸਤੇ ਕੱਢੀਏ ਕਬੂਤਰੀਆਂ। ਤੇ ਤਿੰਨ ਹੋ ਗਏ ਆ, ਠੀਕ ਹੈ। ਤੇ ਚੌਥੀ ਇੱਥੇ ਖੱਟੀਆਂ ਅੱਖਾਂ ਦੀ ਕਬੂਤਰੀ ਬੈਠੀ ਹੋਣੀ ਆ। ਇਹ ਨਹੀਂ, ਇਹ ਨਹੀਂ, ਉਹ ਬੈਠੀ, ਆਹ ਵਾਲੀ, ਆਹ ਵਾਲੀ।
ਆਹ ਵਾਲੀ ਕਾਲੀ?
ਨਹੀਂ ਨਹੀਂ, ਉਹ ਉੱਪਰ ਬੈਠੀ ਆ, ਉਹ ਉੱਪਰ ਬੈਠੀ ਉਹ ਵੇ ਜਿਹਨੇ ਦੋਨੇ ਨਹੀਂ ਬੈਠੀਆਂ ਖੱਟੀਆਂ ਅੱਖਾਂ ਦੀਆਂ, ਇੱਕ ਤਾਂ ਕਾਲੀ ਨੋਕ ਦੀ, ਹਾਂ, ਇੱਕ ਤਾਂ ਆਹ ਵਾਲੀ, ਇੱਕ ਇਹਦੇ ਨਾਲ ਵਾਲੀ। ਪਹਿਲਾਂ ਇਹਨੂੰ ਫੜ ਲਾ। ਹਾਂ, ਇੱਕ ਆਹ ਵਾਲੀ ਆ, ਠੀਕ ਹੈ। ਇਹ ਵੀ ਛਤਰੀ ਤੇ ਵਾਹਵਾ ਵਾਰੀ ਬੰਨਤੀ ਸੀਗੀ, ਬਾਕੀ ਇੱਕ ਵਾਰੀ ਦੂਹਰੀ ਵਾਰ ਆਪਾਂ ਫੇਰ ਬੰਨ੍ਹ ਲਾਂਗੇ। ਜਦੋਂ ਨਵੀਂ ਨਵੀਂ ਸੀ ਨਾ, ਉਦੋਂ ਵੀ ਆਪਾਂ ਬੰਨ੍ਹੀ ਸੀਗੀ, ਤੇ ਇੱਕ ਵਾਰੀ ਆਪਾਂ ਫੇਰ ਬੰਨ੍ਹਣੀ ਸ਼ੁਰੂ ਕਰਾਂਗੇ। ਆਹ ਨੌਂਦਰਾਂ ਦਿਖਾ ਦੇ ਤੇ ਅੱਖ ਦਿਖਾ ਦੇ। ਚਾਰ ਹੋ ਗਈਆਂ ਕਬੂਤਰੀਆਂ, ਠੀਕ ਹੈ। ਤੇ ਪੰਜਵੀਂ ਦਿਖਾਈਂ। ਹਾਂ, ਇੱਕ ਆ।
ਇਹ ਨਹੀਂ ਹੈ।
ਨਹੀਂ ਨਹੀਂ, ਇਹ ਵੀ ਕੱਢਣੀ ਆ। ਨਹੀਂ ਨਹੀਂ, ਇਹੀ ਆ। ਤੇ ਲਓ ਜੀ, ਇੱਕ ਕਬੂਤਰੀ ਆਪਣੀ ਆ ਵਾ, ਇਹਨੂੰ ਵੀ ਕੱਢਾਂਗੇ। ਇਹਦੀਆਂ ਕੰਨੀਆਂ ਵਾਲਾ ਖੰਭ ਰਹੀ ਜਾਂਦਾ, ਇਹ ਤਾਂ ਅੱਡੇ ਲੱਗੀ ਹੋਈ ਆਪਣੇ, ਇਹਨੂੰ ਵੀ ਬਾਹਰ ਕੱਢਾਂਗੇ। ਇਹ ਤਾਂ ਆਪਣੇ ਘਰ ਦੀ ਪੱਠੀ ਹੈ, ਇਹ ਤਾਂ ਵਾਲੀ ਦਿਖਾ ਦੇ। ਤੇ ਇੱਧਰੋਂ ਇੱਕ ਮਿੰਟ, ਇੱਕ ਕਬੂਤਰੀ ਇੱਥੇ ਹੋਰ ਸੀ। ਇਹ ਨਹੀਂ, ਇਹ ਨਹੀਂ, ਇਹਨੂੰ ਸਾਈਡ ਤੇ ਹੋਈਂ, ਮੈਂ ਦੱਸਾਂ ਤੈਨੂੰ। ਹਾਂ, ਸ਼ਾਹ ਕੀ ਸੀ, ਆਹ ਵਾਲੀ, ਹਾਂ, ਇਹ ਵਾਲੀ। ਬਾਕੀ ਇਹਦੇ ਖੰਭ ਘੱਟ ਆ ਨਾ।
ਆ ਜਾਣਗੇ।
ਚੱਲ ਆ, ਚੱਲ ਓਨੇ ਨੂੰ ਆ ਜਾਣ, ਛਤਰੀ ਤੇ ਬੰਨ੍ਹ ਬੁੰਨ ਦਿਆ ਕਰੀਂ ਇਹਨੂੰ ਵੀ। ਤੇ ਲਓ ਬਈ, ਆਹ ਆਪਣੀ ਲਾਸਟ ਕਬੂਤਰੀ, ਇਹਦੇ ਖੰਭ ਆਈ ਜਾਂਦੇ, ਝਾੜ ਪਾ ਗਈ ਇਹ ਅੰਦਰੋਂ। ਨੌਂਦਰਾਂ ਦਿਖਾ ਦੇ, ਚਿੱਟੀਆਂ ਨੌਂਦਰਾਂ, ਚਿੱਟੀ ਨੋਕ, ਅੱਖਾਂ ਇਹਦੀਆਂ ਕਾਲੀਆਂ ਦੋਵੇਂ। ਇੰਨੀਆਂ ਕਬੂਤਰੀਆਂ ਪੰਜ ਛੇ ਕੱਢ ਲਈਆਂ ਤੇ ਪੰਜ ਕੱਢ ਲਈਆਂ?
ਛੇ, ਛੇ।
ਛੇ ਕੱਢ ਲਈਆਂ, ਠੀਕ ਹੈ। ਤੇ ਆਹ ਹੁਣ ਦਿਖਾ ਦੇ, ਹੁਣ ਥੋੜਾ ਜਿਹਾ ਮਾਹੌਲ ਇੱਧਰੋਂ ਬਣਿਆ ਵਾ। ਪਹਿਲਾਂ ਤਾਂ ਸੱਤ ਕੁ ਕਬੂਤਰ ਹੀ ਸੀਗੇ। ਜ਼ੂਮ ਕਰਕੇ ਉਹ ਦਿਖਾ ਦਿੰਦੇ ਆ ਸਾਰੇ ਕਬੂਤਰ ਆਪਣੇ, ਠੀਕ ਹੈ। ਹੁਣ ਆਹ ਕਬੂਤਰੀਆਂ ਜਿਹੜੀਆਂ ਹੈਗੀਆਂ, ਇਹ ਵੀ ਆਪਾਂ ਕੱਢਾਂਗੇ ਬਾਹਰ ਉਡਾਉਣ ਵਾਸਤੇ। ਬਾਕੀ ਇੱਕ ਵਾਰੀ ਆਪਾਂ ਛਤਰੀਆਂ ਤੇ ਬੰਨ੍ਹ ਲਾਂਗੇ, ਹਨਾ, ਕਈ ਵਾਰ ਸਿੱਧੀਆਂ ਆ ਜਾਣ ਛਤਰੀਆਂ ਤੇ। ਬਾਕੀ ਇੱਕ ਅੱਧੀ, ਚਾਰ ਪੰਜ ਨਹੀਂ, ਦੋ ਦੋ ਕਬੂਤਰੀਆਂ ਆਪਣੀਆਂ ਅੱਡੇ ਲੱਗੀਆਂ ਪੱਕੀਆਂ, ਤੇ ਬਾਕੀ ਅੱਧੀਆਂ ਨੂੰ ਅੱਜ ਆਪਾਂ ਬੰਨ੍ਹਿਆ ਹੋਇਆ, 2-3 ਦਿਨ ਤਾਂ ਬੰਨ੍ਹੇ ਹੋਏ ਆ। ਤੇ ਬਾਕੀ ਆਹ ਕਬੂਤਰੀਆਂ ਆਪਣੀਆਂ, ਤੇ ਬਾਕੀ ਜਿਹੜੇ ਕਬੂਤਰ ਉਡਾਉਣੇ ਆ ਉਹ ਤਾਂ ਤੁਹਾਨੂੰ ਪਤਾ ਸਾਰੇ ਵੀਰ ਭਰਾਵਾਂ ਨੂੰ, ਠੀਕ ਹੈ। ਬਾਕੀ ਫਿਰ ਵੀ ਆਪਾਂ ਨਿਗਾਹ ਮਰਵਾ ਦਿੰਦੇ ਆ ਤੁਹਾਨੂੰ ਇੱਧਰ। ਬਾਕੀ ਹੁਣ ਜਿਹੜੇ ਕਬੂਤਰ ਆ ਉਹਨਾਂ ਦੇ ਰੰਗ ਰੂੰਗ ਕਰਾਂਗੇ। ਤੇ ਬਾਕੀ ਅੱਜ ਮੌਸਮ ਖਰਾਬ ਹੋਇਆ ਸੀ, ਨਹੀਂ ਤੇ ਅੱਜ ਕਬੂਤਰ ਬਾਹਰ ਕੱਢਣੇ ਸੀ ਨਵੇਂ ਇੱਧਰੋਂ।
ਬਾਕੀ ਜਿਵੇਂ ਉਹ ਮੋਜਾ ਬੈਠਾ ਲਾਲ ਪੂਛ ਵਾਲਾ, ਠੀਕ ਹੈ, ਉਹ ਉੱਪਰ ਉਹ ਵੀ ਉਡਾਉਣ ਵਾਲਾ ਆਪਣਾ। ਉਹ ਉੱਪਰ ਰੱਤਾ ਬੈਠਾ ਉਹ ਜਮਾਂ, ਉਹ ਵੀ ਉਡਾਉਣ ਵਾਲਾ ਆਪਣਾ। ਦੋ ਤਿੰਨ ਨੀਵੇਂ ਇੱਧਰ ਬੈਠੇ ਹੋਏ ਆ, ਇੱਧਰ ਦਿਖਣਾ ਨਹੀਂ, ਨਹੀਂ ਤੇ ਦਿਖਾ ਦਈਏ ਤੁਹਾਨੂੰ। ਤੇ ਉਹ ਤੁਹਾਨੂੰ ਬਾਕੀ ਤਾਂ ਪਤਾ ਹੀ ਹੈ ਸਾਰੇ ਵੀਰ ਭਰਾਵਾਂ ਨੂੰ, ਠੀਕ ਹੈ। ਤੇ ਆਹ ਕਬੂਤਰੀਆਂ ਆਪਣੀਆਂ ਬਾਕੀ ਆਪਾਂ ਦਿਖਾਈਆਂ ਹੀ ਹੋਈਆਂ, ਠੀਕ ਹੈ। ਤੇ ਹੁਣ ਜਿੱਦਣ ਬਾਹਰ ਕੱਢਾਂਗੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ, ਤੇ ਨਵੀਆਂ ਵੀਡੀਓ ਦੇਖਣ ਵਾਸਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਸਾਰੇ ਵੀਰ ਭਰਾ।